ਇਹ ਧਰਨਾ ਉਨੀ ਦੇਰ ਤੱਕ ਹੀ ਚੱਲੇਗਾ ਜਿੰਨੀ ਦੇਰ ਤੱਕ ਇਹ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਰੱਦ ਨਹੀਂ ਹੁੰਦਾ।
ਹੁਣ ਕੀ ਮੰਗਾਂ ਨੂੰ ਲੈ ਕੇ ਤੁਸੀਂ ਵੱਡੇ ਪੱਧਰ ਤੇ ਕੱਲ੍ਹ ਵੀ ਪ੍ਰੋਟੈਸਟ ਕੀਤਾ ਹੈ ਤੇ ਅੱਜ ਵੀ ਉਸੇ ਤਰ੍ਹਾਂ ਨਿਰੰਤਰ ਜਾਰੀ ਹੈ, ਕੀ ਕਹੋਗੇ?
ਇਹ ਨਿਰੰਤਰਤਾ ਜੀ ਜਿਹੜਾ ਇਹ ਆ, ਅਸੀਂ ਅੱਜ ਇਸ ਕਰਕੇ ਨਹੀਂ ਕੀਤਾ ਕਿਉਂਕਿ ਸਾਡੇ ਕੁਝ ਬੰਦੇ ਅਰੈਸਟ ਕੀਤੇ ਹੋਏ ਆ, ਉਹਨਾਂ ਦੇ ਛਡਵਾਉਣ ਦੇ ਚੱਕਰ 'ਚ ਆ, ਨਹੀਂ ਤਾਂ ਅੱਜ ਅਸੀਂ ਟਰਾਂਸਪੋਰਟ ਮੰਤਰੀ ਦਾ ਘਿਰਾਓ ਕਰਨਾ ਸੀ।
ਨਹੀਂ, ਅਹ ਜੇ ਮੰਨਾਂ ਕਿਉਂ ਨਹੀਂ ਮੰਨਦੇ ਜੀ ਮੰਗਾਂ, ਕੀ ਕਹਿਣਾ?
ਖਾਣ ਪੀਣ ਦਾ ਬੰਦ ਹੁੰਦਾ ਸਾਰਾ ਕੁਝ, ਪ੍ਰਾਈਵੇਟ ਮਾਲਕਾਂ ਤੋਂ ਵੀ ਪੈਸਾ ਮਿਲਣਾ ਹੈ, ਸਰਕਾਰ ਦਾ ਤਾਂ ਕੋਈ ਮਤਲਬ ਨਹੀਂ ਰਿਹਾ ਇਹਦੇ 'ਚ ਵੀ ਸਰਕਾਰ ਨੂੰ ਕੋਈ ਬੈਨੀਫਿਟ ਹੋਵੇ, ਸਰਕਾਰ ਦਾ ਇਸ ਚੀਜ਼ ਦਾ ਨੁਕਸਾਨ ਹੈ।
ਜਾਣਕਾਰੀ ਅੱਜ ਇਹ ਵੀ ਮਿਲੀ ਵੀ ਕੁਰਾਲੀ ਵਿਖੇ ਅੱਜ ਮੁੱਖ ਮੰਤਰੀ ਸਾਹਿਬ ਇੱਥੇ ਆਏ ਸੀ, ਕੁਝ ਪਤਾ ਲੱਗਿਆ ਸੀ ਤੁਹਾਨੂੰ? ਤੁਹਾਡੇ ਨਾਲ ਕੋਈ ਮੁਲਾਕਾਤ ਕੀਤੀ ਉਹਨਾਂ ਵੱਲੋਂ?
ਨਹੀਂ, ਸਾਡੇ ਨਾਲ ਕੋਈ ਮੁਲਾਕਾਤ ਨਹੀਂ।
ਕੋਈ ਮੁਲਾਕਾਤ ਨਹੀਂ?
ਕਿਉਂਕਿ ਹੁਣ ਉਹਨਾਂ ਧਰਨਾਕਾਰੀਆਂ ਤੋਂ ਥੋੜੀ ਜਿਹੀ ਸਮੈਲ ਵੀ ਆਉਂਦੀ ਹੈ ਨਾ ਆ, ਕਿਉਂ ਖੁਦ ਪਹਿਲਾਂ ਆਪ ਧਰਨੇ 'ਚ ਰਹੇ ਹੋ। ਹੁਣ ਫਰਕ ਤਾਂ ਇਹਨਾਂ ਚੀਜ਼ਾਂ ਦਾ ਪੈਂਦਾ ਹੀ ਆ। ਜਿਹੜਾ ਬੰਦਾ ਧਰਨੇ ਵਿੱਚੋਂ ਨਿਕਲ ਕੇ ਅੱਜ ਸੀਐਮ ਬਣ ਗਿਆ, ਅੱਜ ਉਹ ਧਰਨੇ ਵਾਲੇ ਤੋਂ ਉਹਨੂੰ ਨਫ਼ਰਤ ਹੋ ਰਹੀ ਆ।
ਕੀ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਤਾਂ ਇਹੀ ਹੈ, ਸਭ ਤੋਂ ਪਹਿਲਾਂ ਕਿਲੋਮੀਟਰ ਸਕੀਮ ਦਾ ਜੋ ਟੈਂਡਰ ਕੱਢਿਆ ਉਹ ਰੱਦ ਕੀਤਾ ਜਾਵੇ ਤੇ ਸਾਡੀ ਸਾਥੀ ਬਹਾਲ ਕੀਤੇ ਜਾਣ।
ਸਰਕਾਰ ਨੂੰ ਸਰਕਾਰ ਸਾਡੇ ਨਾਲ ਟੇਬਲ ਟੋਕ ਗੱਲ ਹੀ ਨਹੀਂ ਕਰ ਰਹੀ, ਨਾ ਸਾਡੇ ਜਿਹੜੇ ਸੈਂਟਰ ਬਾਡੀ ਉਹਦੇ ਨਾ ਉਹਨਾਂ ਨੂੰ ਕੋਈ ਕਾਲ ਆਈ ਆ। ਪਹਿਲਾਂ ਤਾਂ ਜਿਹੜਾ ਕਿਲੋਮੀਟਰ ਬੱਸਾਂ ਦਾ ਟੈਂਡਰ ਆ ਉਹ ਰੱਦ ਕੀਤਾ ਜਾਵੇ ਤੇ ਜਿਹੜੇ ਸਾਡੇ ਸਾਥੀ ਸਾਰੇ ਡਿਪੂਆਂ 'ਚ ਘੱਟੋ ਘੱਟ ਸੌ ਤੇ ਉੱਪਰ ਸਾਥੀ ਸਾਡੇ ਨਜ਼ਰਬੰਦ ਕਰੇ ਹੋਏ ਆ, ਉਹਨਾਂ ਨੂੰ ਰੇ- ਜਲਦ ਤੋਂ ਜਲਦ ਰਿਹਾ ਕਰਿਆ ਜਾਵੇ।
ਇਹ ਕਰ ਕਿਉਂ ਰਹੇ ਆ ਜੀ ਕਿਲੋਮੀਟਰ ਸਕੀਮ ਨਾਲ ਸਰਕਾਰ ਨੂੰ ਵੀ ਲਾਭ ਹੈ?
ਹੁਣ ਇਹ ਸਰਕਾਰ ਦੇ ਜਿੰਨੇ ਵੀ ਕਿਲੋਮੀਟਰ ਸਕੀਮ ਪੈਣੀ ਆ, ਉਹ ਸਾਰੇ ਸਰਕਾਰ ਦੇ ਮੰਤਰੀਆਂ ਦੇ ਮਿੱਤਰਾਂ ਦੀਆਂ ਹੀ ਪੈਣੀਆਂ ਜੀ। ਉਹਦੇ 'ਚ ਸਾਨੂੰ ਅਸੀਂ ਚਾਹੁੰਦੇ ਆ ਵੀ ਸਰਕਾਰ ਸਾਡੀ ਬੱਸ ਪਾਵੇ ਪਹਿਲਾਂ ਆਪਣੀ ਮਹਿਕਮੇ ਦੀ, ਜਿਹਦਾ ਸਾਨੂੰ ਮੁਨਾਫਾ ਹੋਵੇ।
ਹੁਣ ਜੇਕਰ ਏਦਾਂ ਹੀ ਸਿਲਸਿਲਾ ਚੱਲਦਾ ਰਿਹਾ ਤਾਂ ਫਿਰ ਕੀ ਬਣੂਗਾ, ਜਿਹੜੇ ਕੱਚੇ ਕਾਮੇ ਨੇ ਕਿੱਥੇ ਜਾਣਗੇ?
ਕੱਚੇ ਕੰਮ ਦਾ ਤੁਸੀਂ ਹਾਲ ਦੇਖ ਹੀ ਰਹੇ ਆ, ਮਾੜਾ ਹੀ ਹਾਲ।
ਕੋਈ ਸੁਣਵਾਈ?
ਸਰਕਾਰ ਸਾਡੀ ਸੁਣਵਾਈ ਨਹੀਂ ਕਰ ਰਹੀ। ਸਰ ਸੱਤਾ ਚ ਆਉਣ ਤੋਂ ਪਹਿਲਾਂ ਸਰਕਾਰ ਕਹਿੰਦੀ ਅਸੀਂ ਆਮ ਆਮ ਵਰਕਰ ਆ, ਆਮ ਬੰਦਾ ਆ ਸਕਦਾ ਸਾਡੇ ਕੋਲ। ਹੁਣ ਤਾਂ ਕੋਈ ਉਹ ਨੇੜੇ ਵੀ ਨਹੀਂ ਫਰਕਦਾ ਉਹਨਾਂ ਦੇ।
ਰੋਪੜ ਡਿਪੂ ਉਦੋਂ ਤੱਕ ਬੰਦ ਰਹੇਗਾ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਣਗੀਆਂ?
ਰੋਪੜ ਡਿਪੂ ਵੀ ਸ- ਸਾਰੇ ਡਿਪੂ ਸਾਡੇ ਉਦੋਂ ਤੱਕ ਬੰਦ ਰਹੂਗੇ ਜਦ ਤੱਕ ਟੈਂਡਰ ਰੱਦ ਨਹੀਂ ਹੁੰਦਾ।
ਇਹ ਪੂਰੇ ਪੰਜਾਬ ਭਰ ਦੇ ਵਿੱਚ ਰੋਸ ਇਹ ਫੈਲਿਆ ਨਜ਼ਰ ਆ ਰਿਹਾ ਹੈ ਤੇ ਉਸ ਅ, ਚੱਕਾ ਜਾਮ ਵੀ ਤੁਹਾਡੇ ਵੱਲੋਂ ਕੀਤਾ ਗਿਆ, ਸਵਾਰੀਆਂ ਵੀ ਬਿਲਕਦੀਆਂ ਨਜ਼ਰ ਆ ਰਹੀਆਂ ਨੇ ਕਿਤੇ ਨਾ ਕਿਤੇ, ਇਸ ਚੀਜ਼ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ। ਸਵਾਰੀਆਂ ਤੋਂ ਅਸੀਂ ਖਿਮਾ ਮੰਗਦੇ ਆ ਜੀ, ਪਰ ਜਿਹੜਾ ਸਾਡਾ ਕੱਲ ਦਾ ਪ੍ਰੋਗਰਾਮ ਸੀ ਉਹ ਸਿਰਫ ਗੇਟ ਰੈਲੀਆਂ ਦਾ ਸੀ ਸ਼ਾਂਤਮਈ ਢੰਗ ਨਾਲ। ਉਸ ਤੋਂ ਪਹਿਲਾਂ ਹੀ ਸਰਕਾਰ ਨੇ ਸਾਡੇ ਬੰਦੇ ਤੜਕੇ ਸਾਰ ਨੂੰ ਅਰੈਸਟ ਕਰ ਲਏ ਜੀ।
ਵੱਡੇ ਪੱਧਰ ਤੇ ਧੱਕਾ ਮੁੱਕੀ ਵੀ ਹੋਈ ਹੈ ਤੁਹਾਡੇ ਮੁਲਾਜ਼ਮਾਂ ਦੇ ਨਾਲ, ਕੁਝ ਆਏ ਕੁਝ, ਇਸ ਬਾਰੇ ਕੀ ਕਹੋਗੇ?
ਹਾਂਜੀ ਹਾਂਜੀ। ਬਹੁਤ ਜ਼ੁਲਮ ਹੋਇਆ, ਸਾਡੇ ਕਈ ਬੰਦਿਆਂ ਦੀਆਂ ਪੱਗਾਂ ਲਈ ਲੱਥੀਆਂ, ਕੱਪੜੇ ਵੀ ਤੱਕ ਵੀ ਲੱਥੇ ਆ।
ਸਰਕਾਰ ਨੂੰ ਕੀ ਕਹਿਣਾ, ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਸਰਕਾਰ ਨੂੰ ਤਾਂ ਅਸੀਂ ਇਹੀ ਕਹਿੰਦੇ ਵੀ ਕਿਲੋਮੀਟਰ ਟੈਂਡਰ ਰੱਦ ਕੀਤਾ ਜਾਵੇ ਤੇ ਸਾਡੇ ਸਾਥੀਆਂ ਨੂੰ ਛੱਡਿਆ ਜਾਵੇ ਜਿਹੜੇ ਨਜ਼ਰਬੰਦ ਕਰੇ।
ਇਹ ਧਰਨਾ ਉਨੀ ਦੇਰ ਤੱਕ ਹੀ ਚੱਲੇਗਾ ਜਿੰਨੀ ਦੇਰ ਤੱਕ ਇਹ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਰੱਦ ਨਹੀਂ ਹੁੰਦਾ।
ਹੁਣ ਕੀ ਮੰਗਾਂ ਨੂੰ ਲੈ ਕੇ ਤੁਸੀਂ ਵੱਡੇ ਪੱਧਰ ਤੇ ਕੱਲ੍ਹ ਵੀ ਪ੍ਰੋਟੈਸਟ ਕੀਤਾ ਹੈ ਤੇ ਅੱਜ ਵੀ ਉਸੇ ਤਰ੍ਹਾਂ ਨਿਰੰਤਰ ਜਾਰੀ ਹੈ, ਕੀ ਕਹੋਗੇ?
ਇਹ ਨਿਰੰਤਰਤਾ ਜੀ ਜਿਹੜਾ ਇਹ ਆ, ਅਸੀਂ ਅੱਜ ਇਸ ਕਰਕੇ ਨਹੀਂ ਕੀਤਾ ਕਿਉਂਕਿ ਸਾਡੇ ਕੁਝ ਬੰਦੇ ਅਰੈਸਟ ਕੀਤੇ ਹੋਏ ਆ, ਉਹਨਾਂ ਦੇ ਛਡਵਾਉਣ ਦੇ ਚੱਕਰ 'ਚ ਆ, ਨਹੀਂ ਤਾਂ ਅੱਜ ਅਸੀਂ ਟਰਾਂਸਪੋਰਟ ਮੰਤਰੀ ਦਾ ਘਿਰਾਓ ਕਰਨਾ ਸੀ।
ਨਹੀਂ, ਅਹ ਜੇ ਮੰਨਾਂ ਕਿਉਂ ਨਹੀਂ ਮੰਨਦੇ ਜੀ ਮੰਗਾਂ, ਕੀ ਕਹਿਣਾ?
ਖਾਣ ਪੀਣ ਦਾ ਬੰਦ ਹੁੰਦਾ ਸਾਰਾ ਕੁਝ, ਪ੍ਰਾਈਵੇਟ ਮਾਲਕਾਂ ਤੋਂ ਵੀ ਪੈਸਾ ਮਿਲਣਾ ਹੈ, ਸਰਕਾਰ ਦਾ ਤਾਂ ਕੋਈ ਮਤਲਬ ਨਹੀਂ ਰਿਹਾ ਇਹਦੇ 'ਚ ਵੀ ਸਰਕਾਰ ਨੂੰ ਕੋਈ ਬੈਨੀਫਿਟ ਹੋਵੇ। ਸਰਕਾਰ ਦਾ ਇਸ ਚੀਜ਼ ਦਾ ਨੁਕਸਾਨ ਹੈ।
ਜਾਣਕਾਰੀ ਅੱਜ ਇਹ ਵੀ ਮਿਲੀ ਵੀ ਕੁਰਾਲੀ ਵਿਖੇ ਅੱਜ ਮੁੱਖ ਮੰਤਰੀ ਸਾਹਿਬ ਇੱਥੇ ਆਏ ਸੀ, ਕੁਝ ਪਤਾ ਲੱਗਿਆ ਸੀ ਤੁਹਾਨੂੰ, ਤੁਹਾਡੇ ਨਾਲ ਕੋਈ ਮੁਲਾਕਾਤ ਕੀਤੀ ਉਹਨਾਂ ਵੱਲੋਂ?
ਨਹੀਂ, ਸਾਡੇ ਨਾਲ ਕੋਈ ਮੁਲਾਕਾਤ ਨਹੀਂ, ਕਿਉਂਕਿ ਹੁਣ ਉਹਨਾਂ ਧਰਨਾਕਾਰੀਆਂ ਤੋਂ ਥੋੜੀ ਜਿਹੀ ਸਮੈਲ ਵੀ ਆਉਂਦੀ ਹੈ ਨਾ ਆ, ਕਿਉਂ ਖੁਦ ਪਹਿਲਾਂ ਆਪ ਧਰਨੇ 'ਚ ਰਹੇ ਹੋ।
ਕੋਈ ਮੁਲਾਕਾਤ ਨਹੀਂ?
ਹੁਣ ਫਰਕ ਤਾਂ ਇਹਨਾਂ ਚੀਜ਼ਾਂ ਦਾ ਪੈਂਦਾ ਹੀ ਆ। ਜਿਹੜਾ ਬੰਦਾ ਧਰਨੇ ਵਿੱਚੋਂ ਨਿਕਲ ਕੇ ਅੱਜ ਸੀਐਮ ਬਣ ਗਿਆ, ਅੱਜ ਉਹ ਧਰਨੇ ਵਾਲੇ ਤੋਂ ਉਹਨੂੰ ਨਫ਼ਰਤ ਹੋ ਰਹੀ ਆ।
ਕੀ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਤਾਂ ਇਹੀ ਹੈ, ਸਭ ਤੋਂ ਪਹਿਲੇਦਾਰ ਕਿਲੋਮੀਟਰ ਸਕੀਮ ਦਾ ਜੋ ਟੈਂਡਰ ਕੱਢਿਆ ਉਹ ਰੱਦ ਕੀਤਾ ਜਾਵੇ ਤੇ ਸਾਡੀ ਸਾਥੀ ਬਹਾਲ ਕੀਤੇ ਜਾਣ।
ਸਰਕਾਰ ਨੂੰ ਸਰਕਾਰ ਸਾਡੇ ਨਾਲ ਟੇਬਲ ਟੋਕ ਗੱਲ ਹੀ ਨਹੀਂ ਕਰ ਰਹੀ, ਨਾ ਸਾਡੇ ਜਿਹੜੇ ਸੈਂਟਰ ਪਾਰਟੀ ਉਹਦੇ ਨਾ ਉਹਨਾਂ ਨੂੰ ਕੋਈ ਕਾਲ ਆਈ ਆ। ਪਹਿਲਾਂ ਤਾਂ ਜਿਹੜਾ ਕਿਲੋਮੀਟਰ ਬੱਸਾਂ ਦਾ ਟੈਂਡਰ ਆ ਉਹ ਰੱਦ ਕੀਤਾ ਜਾਵੇ ਤੇ ਜਿਹੜੇ ਸਾਡੇ ਸਾਥੀ ਸਾਰੇ ਡਿਪੂਆਂ 'ਚ ਘੱਟੋ ਘੱਟ ਸੌ ਤੇ ਉੱਪਰ ਸਾਥੀ ਸਾਡੇ ਨਜ਼ਰਬੰਦ ਕਰੇ ਹੋਏ ਆ, ਉਹਨਾਂ ਨੂੰ ਜਲਦ ਤੋਂ ਜਲਦ ਰਿਹਾ ਕਰਿਆ ਜਾਵੇ।
ਇਹ ਕਰ ਕਿਉਂ ਰਹੇ ਆ ਜੀ ਕਿਲੋਮੀਟਰ ਸਕੀਮ ਨਾਲ ਸਰਕਾਰ ਨੂੰ ਵੀ ਲਾਭ ਹੈ?
ਹੁਣ ਇਹ ਸਰਕਾਰ ਦੇ ਜਿੰਨੇ ਵੀ ਕਿਲੋਮੀਟਰ ਸਕੀਮ ਪੈਣੀ ਆ ਉਹ ਸਾਰੇ ਸਰਕਾਰ ਦੇ ਮੰਤਰੀਆਂ ਦੇ ਮਿੱਤਰਾਂ ਦੀਆਂ ਹੀ ਪੈਣੀਆਂ ਜੀ। ਉਹਦੇ 'ਚ ਸਾਨੂੰ ਅਸੀਂ ਚਾਹੁੰਦੇ ਆ ਵੀ ਸਰਕਾਰ ਸਾਡੀ ਬੱਸ ਪਾਵੇ ਪਹਿਲਾਂ ਆਪਣੀ ਮਹਿਕਮੇ ਦੀ, ਜਿਹਦਾ ਸਾਨੂੰ ਮੁਨਾਫਾ ਹੋਵੇ।
ਹੁਣ ਜੇਕਰ ਏਦਾਂ ਹੀ ਸਿਲਸਿਲਾ ਚੱਲਦਾ ਰਿਹਾ ਤਾਂ ਫਿਰ ਕੀ ਬਣੂਗਾ, ਜਿਹੜੇ ਕੱਚੇ ਕਾਮੇ ਨੇ ਕਿੱਥੇ ਜਾਣਗੇ?
ਕੱਚੇ ਕੰਮ ਦਾ ਤੁਸੀਂ ਹਾਲ ਦੇਖੇ ਰਹੇ ਆ, ਮਾੜਾ ਹੀ ਹਾਲ।
ਕੋਈ ਸੁਣਵਾਈ?
ਸਰਕਾਰ ਸਾਡੀ ਸੁਣਵਾਈ ਨਹੀਂ ਕਰ ਰਹੀ। ਸਰ ਸੱਤਾ 'ਚ ਆਉਣ ਤੋਂ ਪਹਿਲਾਂ ਸਰਕਾਰ ਕਹਿੰਦੀ ਅਸੀਂ ਆਮ ਆਮ ਵਰਕਰ ਆ, ਆਮ ਬੰਦਾ ਆ ਸਕਦਾ ਸਾਡੇ ਕੋਲ। ਹੁਣ ਤਾਂ ਕੋਈ ਉਹ ਨੇੜੇ ਵੀ ਨਹੀਂ ਫਰਕਦਾ ਉਹਨਾਂ ਦੇ।
ਰੋਪੜ ਡਿਪੂ ਉਦੋਂ ਤੱਕ ਬੰਦ ਰਹੇਗਾ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਣਗੀਆਂ?
ਰੋਪੜ ਡਿਪੂ ਵੀ ਸਾਰੇ ਡਿਪੂ ਸਾਡੇ ਉਦੋਂ ਤੱਕ ਬੰਦ ਰਹੂਗੇ ਜਦ ਤੱਕ ਟੈਂਡਰ ਰੱਦ ਨਹੀਂ ਹੁੰਦਾ।
ਇਹ ਪੂਰੇ ਪੰਜਾਬ ਭਰ ਦੇ ਵਿੱਚ ਰੋਸ ਇਹ ਫੈਲਿਆ ਨਜ਼ਰ ਆ ਰਿਹਾ ਹੈ ਤੇ ਉਸ ਅ, ਚੱਕਾ ਜਾਮ ਵੀ ਤੁਹਾਡੇ ਵੱਲੋਂ ਕੀਤਾ ਗਿਆ, ਸਵਾਰੀਆਂ ਵੀ ਬਿਲਕਦੀਆਂ ਨਜ਼ਰ ਆ ਰਹੀਆਂ ਨੇ ਕਿਤੇ ਨਾ ਕਿਤੇ, ਇਸ ਚੀਜ਼ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ। ਸਵਾਰੀਆਂ ਤੋਂ ਅਸੀਂ ਖਿਮਾ ਮੰਗਦੇ ਆ ਜੀ, ਪਰ ਜਿਹੜਾ ਸਾਡਾ ਕੱਲ ਦਾ ਪ੍ਰੋਗਰਾਮ ਸੀ ਉਹ ਸਿਰਫ ਗੇਟ ਰੈਲੀਆਂ ਦਾ ਸੀ ਸ਼ਾਂਤਮਈ ਢੰਗ ਨਾਲ। ਉਸ ਤੋਂ ਪਹਿਲਾਂ ਹੀ ਸਰਕਾਰ ਨੇ ਸਾਡੇ ਬੰਦੇ ਤੜਕੇ ਸਾਰ ਨੂੰ ਅਰੈਸਟ ਕਰ ਲਏ ਜੀ।
ਵੱਡੇ ਪੱਧਰ ਤੇ ਧੱਕਾ ਮੁੱਕੀ ਵੀ ਹੋਈ ਹੈ ਤੁਹਾਡੇ ਮੁਲਾਜ਼ਮਾਂ ਦੇ ਨਾਲ, ਪੁਲਿਸ ਆਏ ਕੁਝ, ਇਸ ਬਾਰੇ ਕੀ ਕਹੋਗੇ?
ਹਾਂਜੀ ਹਾਂਜੀ, ਬਹੁਤ ਜ਼ੁਲਮ ਹੋਇਆ ਸਾਡੇ, ਕਈ ਬੰਦਿਆਂ ਦੀਆਂ ਪੱਗਾਂ ਲਈ ਲੱਥੀਆਂ, ਕੱਪੜੇ ਵੀ ਤੱਕ ਵੀ ਲੱਥੇ ਆ।
ਸਰਕਾਰ ਨੂੰ ਕੀ ਕਹਿਣਾ, ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਸਰਕਾਰ ਨੂੰ ਤਾਂ ਅਸੀਂ ਇਹੀ ਕਹਿੰਦੇ ਵੀ ਕਿਲੋਮੀਟਰ ਟੈਂਡਰ ਰੱਦ ਕੀਤਾ ਜਾਵੇ ਤੇ ਸਾਡੇ ਸਾਥੀਆਂ ਨੂੰ ਛੱਡਿਆ ਜਾਵੇ ਜਿਹੜੇ ਨਜ਼ਰਬੰਦ ਕਰੇ।
ਇਹ ਧਰਨਾ ਉਨੀ ਦੇਰ ਤੱਕ ਹੀ ਚੱਲੇਗਾ ਜਿੰਨੀ ਦੇਰ ਤੱਕ ਇਹ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਰੱਦ ਨਹੀਂ ਹੁੰਦਾ।
ਹੁਣ ਕੀ ਮੰਗਾਂ ਨੂੰ ਲੈ ਕੇ ਤੁਸੀਂ ਵੱਡੇ ਪੱਧਰ ਤੇ ਕੱਲ੍ਹ ਵੀ ਪ੍ਰੋਟੈਸਟ ਕੀਤਾ ਹੈ ਤੇ ਅੱਜ ਵੀ ਉਸੇ ਤਰ੍ਹਾਂ ਨਿਰੰਤਰ ਜਾਰੀ ਹੈ, ਕੀ ਕਹੋਗੇ?
ਇਹ ਨਿਰੰਤਰਤਾ ਜੀ ਜਿਹੜਾ ਇਹ ਆ, ਅਸੀਂ ਅੱਜ ਇਸ ਕਰਕੇ ਨਹੀਂ ਕੀਤਾ ਕਿਉਂਕਿ ਸਾਡੇ ਕੁਝ ਬੰਦੇ ਅਰੈਸਟ ਕੀਤੇ ਹੋਏ ਆ, ਉਹਨਾਂ ਦੇ ਛਡਵਾਉਣ ਦੇ ਚੱਕਰ 'ਚ ਆ, ਨਹੀਂ ਤਾਂ ਅੱਜ ਅਸੀਂ ਟਰਾਂਸਪੋਰਟ ਮੰਤਰੀ ਦਾ ਘਿਰਾਓ ਕਰਨਾ ਸੀ।
ਨਹੀਂ, ਅਹ ਜੇ ਮੰਨਾਂ ਕਿਉਂ ਨਹੀਂ ਮੰਨਦੇ ਜੀ ਮੰਗਾਂ, ਕੀ ਕਹਿਣਾ?
ਖਾਣ ਪੀਣ ਦਾ ਬੰਦ ਹੁੰਦਾ ਸਾਰਾ ਕੁਝ, ਪ੍ਰਾਈਵੇਟ ਮਾਲਕਾਂ ਤੋਂ ਵੀ ਪੈਸਾ ਮਿਲਣਾ ਹੈ, ਸਰਕਾਰ ਦਾ ਤਾਂ ਕੋਈ ਮਤਲਬ ਨਹੀਂ ਰਿਹਾ ਇਹਦੇ 'ਚ ਵੀ ਸਰਕਾਰ ਨੂੰ ਕੋਈ ਬੈਨੀਫਿਟ ਹੋਵੇ। ਸਰਕਾਰ ਦਾ ਇਸ ਚੀਜ਼ ਦਾ ਨੁਕਸਾਨ ਹੈ।
ਜਾਣਕਾਰੀ ਅੱਜ ਇਹ ਵੀ ਮਿਲੀ ਵੀ ਕੁਰਾਲੀ ਵਿਖੇ ਅੱਜ ਮੁੱਖ ਮੰਤਰੀ ਸਾਹਿਬ ਇੱਥੇ ਆਏ ਸੀ, ਕੁਝ ਪਤਾ ਲੱਗਿਆ ਸੀ ਤੁਹਾਨੂੰ, ਤੁਹਾਡੇ ਨਾਲ ਕੋਈ ਮੁਲਾਕਾਤ ਕੀਤੀ ਉਹਨਾਂ ਵੱਲੋਂ?
ਨਹੀਂ, ਸਾਡੇ ਨਾਲ ਕੋਈ ਮੁਲਾਕਾਤ ਨਹੀਂ, ਕਿਉਂਕਿ ਹੁਣ ਉਹਨਾਂ ਧਰਨਾਕਾਰੀਆਂ ਤੋਂ ਥੋੜੀ ਜਿਹੀ ਸਮੈਲ ਵੀ ਆਉਂਦੀ ਹੈ ਨਾ ਆ, ਕਿਉਂ ਖੁਦ ਪਹਿਲਾਂ ਆਪ ਧਰਨੇ 'ਚ ਰਹੇ ਹੋ।
ਕੋਈ ਮੁਲਾਕਾਤ ਨਹੀਂ?
ਹੁਣ ਫਰਕ ਤਾਂ ਇਹਨਾਂ ਚੀਜ਼ਾਂ ਦਾ ਪੈਂਦਾ ਹੀ ਆ। ਜਿਹੜਾ ਬੰਦਾ ਧਰਨੇ ਵਿੱਚੋਂ ਨਿਕਲ ਕੇ ਅੱਜ ਸੀਐਮ ਬਣ ਗਿਆ, ਅੱਜ ਉਹ ਧਰਨੇ ਵਾਲੇ ਤੋਂ ਉਹਨੂੰ ਨਫ਼ਰਤ ਹੋ ਰਹੀ ਆ।
ਕੀ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਤਾਂ ਇਹੀ ਹੈ, ਸਭ ਤੋਂ ਪਹਿਲੇਦਾਰ ਕਿਲੋਮੀਟਰ ਸਕੀਮ ਦਾ ਜੋ ਟੈਂਡਰ ਕੱਢਿਆ ਉਹ ਰੱਦ ਕੀਤਾ ਜਾਵੇ ਤੇ ਸਾਡੀ ਸਾਥੀ ਬਹਾਲ ਕੀਤੇ ਜਾਣ।
ਸਰਕਾਰ ਨੂੰ ਸਰਕਾਰ ਸਾਡੇ ਨਾਲ ਟੇਬਲ ਟੋਕ ਗੱਲ ਹੀ ਨਹੀਂ ਕਰ ਰਹੀ, ਨਾ ਸਾਡੇ ਜਿਹੜੇ ਸੈਂਟਰ ਪਾਰਟੀ ਉਹਦੇ ਨਾ ਉਹਨਾਂ ਨੂੰ ਕੋਈ ਕਾਲ ਆਈ ਆ। ਪਹਿਲਾਂ ਤਾਂ ਜਿਹੜਾ ਕਿਲੋਮੀਟਰ ਬੱਸਾਂ ਦਾ ਟੈਂਡਰ ਆ ਉਹ ਰੱਦ ਕੀਤਾ ਜਾਵੇ ਤੇ ਜਿਹੜੇ ਸਾਡੇ ਸਾਥੀ ਸਾਰੇ ਡਿਪੂਆਂ 'ਚ ਘੱਟੋ ਘੱਟ ਸੌ ਤੇ ਉੱਪਰ ਸਾਥੀ ਸਾਡੇ ਨਜ਼ਰਬੰਦ ਕਰੇ ਹੋਏ ਆ, ਉਹਨਾਂ ਨੂੰ ਜਲਦ ਤੋਂ ਜਲਦ ਰਿਹਾ ਕਰਿਆ ਜਾਵੇ।
ਇਹ ਕਰ ਕਿਉਂ ਰਹੇ ਆ ਜੀ ਕਿਲੋਮੀਟਰ ਸਕੀਮ ਨਾਲ ਸਰਕਾਰ ਨੂੰ ਵੀ ਲਾਭ ਹੈ?
ਹੁਣ ਇਹ ਸਰਕਾਰ ਦੇ ਜਿੰਨੇ ਵੀ ਕਿਲੋਮੀਟਰ ਸਕੀਮ ਪੈਣੀ ਆ ਉਹ ਸਾਰੇ ਸਰਕਾਰ ਦੇ ਮੰਤਰੀਆਂ ਦੇ ਮਿੱਤਰਾਂ ਦੀਆਂ ਹੀ ਪੈਣੀਆਂ ਜੀ। ਉਹਦੇ 'ਚ ਸਾਨੂੰ ਅਸੀਂ ਚਾਹੁੰਦੇ ਆ ਵੀ ਸਰਕਾਰ ਸਾਡੀ ਬੱਸ ਪਾਵੇ ਪਹਿਲਾਂ ਆਪਣੀ ਮਹਿਕਮੇ ਦੀ, ਜਿਹਦਾ ਸਾਨੂੰ ਮੁਨਾਫਾ ਹੋਵੇ।
ਹੁਣ ਜੇਕਰ ਏਦਾਂ ਹੀ ਸਿਲਸਿਲਾ ਚੱਲਦਾ ਰਿਹਾ ਤਾਂ ਫਿਰ ਕੀ ਬਣੂਗਾ, ਜਿਹੜੇ ਕੱਚੇ ਕਾਮੇ ਨੇ ਕਿੱਥੇ ਜਾਣਗੇ?
ਕੱਚੇ ਕੰਮ ਦਾ ਤੁਸੀਂ ਹਾਲ ਦੇਖੇ ਰਹੇ ਆ, ਮਾੜਾ ਹੀ ਹਾਲ।
ਕੋਈ ਸੁਣਵਾਈ?
ਸਰਕਾਰ ਸਾਡੀ ਸੁਣਵਾਈ ਨਹੀਂ ਕਰ ਰਹੀ। ਸਰ ਸੱਤਾ 'ਚ ਆਉਣ ਤੋਂ ਪਹਿਲਾਂ ਸਰਕਾਰ ਕਹਿੰਦੀ ਅਸੀਂ ਆਮ ਆਮ ਵਰਕਰ ਆ, ਆਮ ਬੰਦਾ ਆ ਸਕਦਾ ਸਾਡੇ ਕੋਲ। ਹੁਣ ਤਾਂ ਕੋਈ ਉਹ ਨੇੜੇ ਵੀ ਨਹੀਂ ਫਰਕਦਾ ਉਹਨਾਂ ਦੇ।
ਰੋਪੜ ਡਿਪੂ ਉਦੋਂ ਤੱਕ ਬੰਦ ਰਹੇਗਾ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਣਗੀਆਂ?
ਰੋਪੜ ਡਿਪੂ ਵੀ ਸਾਰੇ ਡਿਪੂ ਸਾਡੇ ਉਦੋਂ ਤੱਕ ਬੰਦ ਰਹੂਗੇ ਜਦ ਤੱਕ ਟੈਂਡਰ ਰੱਦ ਨਹੀਂ ਹੁੰਦਾ।
ਇਹ ਪੂਰੇ ਪੰਜਾਬ ਭਰ ਦੇ ਵਿੱਚ ਰੋਸ ਇਹ ਫੈਲਿਆ ਨਜ਼ਰ ਆ ਰਿਹਾ ਹੈ ਤੇ ਉਸ ਅ, ਚੱਕਾ ਜਾਮ ਵੀ ਤੁਹਾਡੇ ਵੱਲੋਂ ਕੀਤਾ ਗਿਆ, ਸਵਾਰੀਆਂ ਵੀ ਬਿਲਕਦੀਆਂ ਨਜ਼ਰ ਆ ਰਹੀਆਂ ਨੇ ਕਿਤੇ ਨਾ ਕਿਤੇ, ਇਸ ਚੀਜ਼ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ। ਸਵਾਰੀਆਂ ਤੋਂ ਅਸੀਂ ਖਿਮਾ ਮੰਗਦੇ ਆ ਜੀ, ਪਰ ਜਿਹੜਾ ਸਾਡਾ ਕੱਲ ਦਾ ਪ੍ਰੋਗਰਾਮ ਸੀ ਉਹ ਸਿਰਫ ਗੇਟ ਰੈਲੀਆਂ ਦਾ ਸੀ ਸ਼ਾਂਤਮਈ ਢੰਗ ਨਾਲ। ਉਸ ਤੋਂ ਪਹਿਲਾਂ ਹੀ ਸਰਕਾਰ ਨੇ ਸਾਡੇ ਬੰਦੇ ਤੜਕੇ ਸਾਰ ਨੂੰ ਅਰੈਸਟ ਕਰ ਲਏ ਜੀ।
ਵੱਡੇ ਪੱਧਰ ਤੇ ਧੱਕਾ ਮੁੱਕੀ ਵੀ ਹੋਈ ਹੈ ਤੁਹਾਡੇ ਮੁਲਾਜ਼ਮਾਂ ਦੇ ਨਾਲ, ਪੁਲਿਸ ਆਏ ਕੁਝ, ਇਸ ਬਾਰੇ ਕੀ ਕਹੋਗੇ?
ਹਾਂਜੀ ਹਾਂਜੀ, ਬਹੁਤ ਜ਼ੁਲਮ ਹੋਇਆ ਸਾਡੇ, ਕਈ ਬੰਦਿਆਂ ਦੀਆਂ ਪੱਗਾਂ ਲਈ ਲੱਥੀਆਂ, ਕੱਪੜੇ ਵੀ ਤੱਕ ਵੀ ਲੱਥੇ ਆ।
ਸਰਕਾਰ ਨੂੰ ਕੀ ਕਹਿਣਾ, ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਸਰਕਾਰ ਨੂੰ ਤਾਂ ਅਸੀਂ ਇਹੀ ਕਹਿੰਦੇ ਵੀ ਕਿਲੋਮੀਟਰ ਟੈਂਡਰ ਰੱਦ ਕੀਤਾ ਜਾਵੇ ਤੇ ਸਾਡੇ ਸਾਥੀਆਂ ਨੂੰ ਛੱਡਿਆ ਜਾਵੇ ਜਿਹੜੇ ਨਜ਼ਰਬੰਦ ਕਰੇ।